ਪ੍ਰੋਪਰਟੀ ਟੈਕਸ ਨੂੰ ਲੈ ਕੇ ਜਿਹੜਾ ਹੈਗਾ ਪੰਜਾਬ ਸਰਕਾਰ ਦਾ ਬੜਾ ਤਗੜਾ ਫੈਸਲਾ ਆਇਆ ਸੀ। 1 ਸਤੰਬਰ ਤੋਂ ਲੈ ਕੇ ਜਿਹੜੀ 31 ਦਸੰਬਰ ਤੱਕ ਜਿਹੜਾ ਪ੍ਰੋਪਰਟੀ ਟੈਕਸ ਜਿਹੜੀ ਉਹ ਰਿਬੇਟ ਦਿੱਤੀ ਗਈ ਸੀ, ਜੋ ਪੈਨਲਟੀਆਂ ਸੀਗੀਆਂ ਉਹ ਮਾਫ ਕੀਤੀਆਂ ਗਈਆਂ ਔਰ ਕਾਫੀ ਜਿਹੜੀ ਅੱਛਾ ਇੱਕ ਰਿਬੇਟ ਦੇ ਕੇ ਜਿਹੜਾ ਪ੍ਰੋਪਰਟੀ ਟੈਕਸ ਦੇਣ ਵਾਸਤੇ, ਜਮ੍ਹਾਂ ਕਰਾਉਣ ਵਾਸਤੇ ਲੋਕਾਂ ਨੂੰ ਜਿਹੜਾ ਕਿ ਗਾਈਡ ਕੀਤਾ ਜਾ ਰਿਹਾ ਹੈਗਾ। ਔਰ ਇਸ ਸੰਬੰਧੀ ਤੁਹਾਨੂੰ ਦੱਸ ਦਈਏ ਕਿ ਨਗਰ ਕੌਂਸਲ ਜ਼ੀਰਕਪੁਰ ਦੇ ਜਿਹੜੇ ਕਾਰਜ ਸਾਧਕ ਅਫਸਰ ਰਵਨੀਤ ਸਿੰਘ ਹੈਗੇ, ਉਹਨਾਂ ਦਾ ਕਹਿਣਾ ਹੈਗਾ ਕਿ ਪ੍ਰੋਪਰਟੀ ਟੈਕਸ ਜਿਹੜਾ 31 ਦਸੰਬਰ ਤੱਕ ਜਿਹੜਾ ਬਿਨਾਂ ਵਿਆਜ ਤੋਂ, ਬਿਨਾਂ ਕਿਸੇ ਡਿਊ ਤੋਂ ਜਿਹੜਾ ਜਮ੍ਹਾਂ ਕਰਾਇਆ ਜਾ ਸਕਦਾ। ਉਸ ਲਈ ਜਿਹੜਾ ਇੱਕ ਹੋਰ ਫੈਸਿਲਿਟੀ ਦਿੰਦਿਆਂ ਹੋਇਆਂ ਸ਼ਨੀਵਾਰ ਅਤੇ ਐਤਵਾਰ ਵਾਲਾ ਦਿਨ ਵੀ ਜਿਹੜਾ ਖੁੱਲ੍ਹਾ ਰੱਖਿਆ ਗਿਆ ਪ੍ਰੋਪਰਟੀ ਟੈਕਸ ਭਰਨ ਲਈ। ਇੱਕ ਬਹੁਤ ਤਗੜੀ ਜਿਹੜੀ ਖਬਰ ਹੈਗੀ ਕਿ ਸ਼ਨੀਵਾਰ ਤੇ ਐਤਵਾਰ ਨੂੰ ਵੀ ਜਿਹੜਾ ਪ੍ਰੋਪਰਟੀ ਟੈਕਸ ਭਰਿਆ ਜਾ ਸਕਦਾ ਹੈਗਾ ਔਰ 31 ਦਸੰਬਰ ਜਿਹੜੀ ਇਹਦੀ ਲਾਸਟ ਡੇਟ ਹੈਗੀ। ਔਰ ਇਹਦੇ ਵਿੱਚ ਦੱਸ ਦਈਏ ਕਿ ਲੱਖਾਂ ਰੁਪਏ ਦਾ ਜਿਹੜਾ ਤੁਹਾਡਾ ਪ੍ਰੋਪਰਟੀ ਟੈਕਸ ਦਾ ਜਿਹੜਾ ਟੈਕਸ ਪੈਨਲਟੀ ਹੈਗੀ, ਉਹ ਮਾਫ ਹੋ ਸਕਦੀ ਹੈਗੀ। ਔਰ ਇਹ ਜਿਹੜਾ ਵਨ ਟਾਈਮ ਸੈਟਲਮੈਂਟ ਜਿਹੜੀ ਪੰਜਾਬ ਸਰਕਾਰ ਦੀ ਆਈ ਹੈਗੀ ਆ, ਇਹ 1 ਸਤੰਬਰ ਤੋਂ ਲੈ ਕੇ 31 ਦਸੰਬਰ ਤੱਕ ਹੈਗੀ ਸੀ, ਜਿਸ ਦੇ ਵਿੱਚ ਹੁਣ ਕੁਝ ਦਿਨ, ਜਿੱਦਾਂ ਅੱਜ ਆਪਾਂ ਦੇਖ ਸਕਦੇ ਕਿ 20 ਦਸੰਬਰ ਹੋ ਚੁੱਕੀ ਹੈ, 10-11 ਦਿਨ ਰਹਿ ਗਏ ਆ। ਇਹਦੇ ਵਿੱਚ ਫੈਸਿਲਿਟੀ ਦਿੰਦੇ ਹੋਏ ਜਿਹੜਾ ਰਵਨੀਤ ਸਿੰਘ ਹੈਗੇ ਕਾਰਜ ਸਾਧਕ ਅਫਸਰ ਜਿਹੜੇ ਜ਼ੀਰਕਪੁਰ ਹੈਗੇ, ਉਹਨਾਂ ਨੇ ਇੱਕ ਬੜਾ ਤਗੜਾ ਫੈਸਲਾ ਲਿਆ। ਸ਼ਨੀਵਾਰ ਐਤਵਾਰ ਨੂੰ ਜਿਹੜਾ ਪ੍ਰੋਪਰਟੀ ਟੈਕਸ ਬ੍ਰਾਂਚ ਜਿਹੜੀ ਖੁੱਲ੍ਹੀ ਰਹੇਗੀ ਔਰ ਲੋਕਾਂ ਦੇ ਜਿਹੜੇ ਟੈਕਸ ਜਮ੍ਹਾਂ ਹੋ ਸਕਣਗੇ। ਸਰ, ਇੱਕ ਪ੍ਰੋਪਰਟੀ ਟੈਕਸ ਨੂੰ ਲੈ ਕੇ ਜਿਹੜਾ ਸਰਕਾਰ ਦਾ ਫੈਸਲਾ ਆਇਆ ਸੀ, 3 ਮਹੀਨੇ ਦੀ ਵਨ ਟਾਈਮ ਸੈਟਲਮੈਂਟ ਸੀ, ਤੇ ਇਹਦੇ 'ਚ ਸਰ ਕੋਈ ਤੁਸੀਂ ਹੋਰ ਨਵਾਂ ਫੈਸਲਾ ਹੈ ਕਿ ਸੈਚਰਡੇ ਸੰਡੇ ਵੀ ਖੁੱਲ੍ਹੇਗਾ ਜੀ?
ਜੀ, ਮੈਂ ਐਨੀ ਸਾਹਿਬ ਤੁਹਾਡਾ thank you ਕਰਦਾ ਵੀ ਤੁਸੀਂ ਮੈਨੂੰ ਓਪਰਚੁਨਿਟੀ ਦਿੱਤੀ ਇਹ ਗੱਲ, ਮੇਰਾ ਮੈਸੇਜ ਲੋਕਾਂ ਤੱਕ ਪਹੁੰਚਾਉਣ ਦੀ। ਸਾਨੂੰ ਨਾ ਗਵਰਨਮੈਂਟ ਨੇ ਗੋਲਡਨ ਓਪਰਚੁਨਿਟੀ ਦਿੱਤੀ ਹੋਈ ਹੈ ਵੀ 31/12 ਤੱਕ ਆਪਣਾ ਜਿੰਨਾ ਵੀ ਪੈਂਡਿੰਗ ਪ੍ਰੋਪਰਟੀ ਟੈਕਸ ਜਾਂ ਹਾਊਸ ਟੈਕਸ ਹੈ, ਉਹ ਆਪਾਂ ਬਿਨ੍ਹਾਂ ਵਿਆਜ ਤੋਂ, ਬਿਨ੍ਹਾਂ ਪੈਨਲਟੀ ਤੋਂ ਪ੍ਰਿੰਸੀਪਲ ਅਮਾਉਂਟ ਭਰ ਕੇ ਆਪਾਂ ਕਲੀਅਰ ਕਰ ਸਕਦੇ ਹਾਂ। ਉਹਦੀ ਲਾਸਟ ਡੇਟ ਹੈਗੀ 31/12। ਅਸੀਂ ਚਾਹੁੰਦੇ ਹਾਂ ਵੀ ਮੈਕਸਿਮਮ ਲੋਕ ਇਸ ਚੀਜ਼ ਦਾ ਫਾਇਦਾ ਉਠਾਉਣ। ਉਸ ਵਾਸਤੇ ਅਸੀਂ ਛੁੱਟੀ ਵਾਲਾ ਦਿਨ ਵੀ, ਜਿਵੇਂ 25 ਦੀ ਛੁੱਟੀ ਹੈ, ਉਹ ਵੀ ਵਰਕਿੰਗ ਰਹੇਗਾ, ਸੈਚਰਡੇ ਸੰਡੇ ਵੀ ਸਾਡਾ ਵਰਕਿੰਗ ਰਹੇਗਾ, ਸਾਡਾ ਸਟਾਫ ਇੱਥੇ ਹੋਏਗਾ। ਤਾਂ ਮੈਂ ਤੁਹਾਡੇ ਰਾਹੀਂ, ਤੁਹਾਡੇ ਚੈਨਲ ਦੇ ਰਾਹੀਂ ਮੈਂ ਮੇਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਇਸ ਸਕੀਮ ਦਾ ਫਾਇਦਾ ਲਓ, ਲਾਹਾ ਲਓ ਤੇ ਬਿਨ੍ਹਾਂ ਵਿਆਜ ਤੋਂ, ਬਿਨ੍ਹਾਂ ਪੈਨਲਟੀ ਤੋਂ ਆਪਣਾ ਪ੍ਰਿੰਸੀਪਲ ਪ੍ਰੋਪਰਟੀ ਟੈਕਸ ਭਰੋ।
ਸਰ, ਕਿੰਨੇ ਕੁ ਲੋਕ ਇਸ ਸਕੀਮ ਦਾ ਫਾਇਦਾ ਲੈ ਚੁੱਕੇ ਕੁਛ?
ਇਹ ਤਾਂ ਬਹੁਤ ਕਾਮਯਾਬ ਜਾ ਰਹੀ ਹੈ ਸਕੀਮ। ਅੱਜ ਤੱਕ, ਅੱਜ ਦੀ ਡੇਟ ਦਾ ਤੁਹਾਨੂੰ ਦੱਸਦਾ ਵੀ ਹੁਣ ਤੱਕ 57 ਲੱਖ ਰੁਪਇਆ ਜਮ੍ਹਾਂ ਹੋ ਚੁੱਕਿਆ ਹੈ ਤੇ ਮੈਨੂੰ ਲੱਗਦਾ ਵੀ ਸ਼ਾਮ ਤੱਕ ਇਹ 1 CR ਦੇ ਨੇੜੇ ਪਹੁੰਚ ਜਾਏਗਾ। ਤਾਂ ਬਿਲਕੁਲ ਐਗਜ਼ੈਕਟ 200% ਇਨਕਰੀਜ਼ ਹੋ ਚੁੱਕਿਆ। ਠੀਕ, thank you.